ਸਾਈਬਰ ਸੈਲ ਲੁਧਿਆਣਾ ਨੂੰ ਸਟੇਟ ਸਾਈਬਰ ਸੈਲ ਮਾਲੀਗ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਭੇਜੀ ਗਈ ਜਿਹਦੇ ਤਹਿਤ ਇਹ ਸ਼ੇਅਰ ਕੀਤਾ ਗਿਆ ਕਿ ਲੁਧਿਆਣੇ ਸ਼ਹਿਰ ਦੇ ਫੋਕਲ ਪੁਆਇੰਟ ਏਰੀਆ ਦਾ ਗ੍ਰਹਿਣ ਵਾਲਾ ਬੰਦਾ ਜਿਨੇ ਦੀਪ ਮੰਗਲੀ ਦੇ ਨਾਮ ਦੀ ਇੱਕ ਫੇਸਬੁੱਕ ਪ੍ਰੋਫਾਈਲ ਬਣਾਈ ਹੋਈ ਹੈ ਉਹ ਆਪਣੀ ਆਈਡੀ ਤੋਂ ਫੇਕ ਫਾਲਸ ਐਂਡ ਮਿਸਲੀਡਿੰਗ ਐਂਡ ਅਨਕੋਰੋਬੋਰੇਟਿਡ ਕੰਟੈਂਟ ਸ਼ੇਅਰ ਕਰ ਰਿਹਾ ਹੈ ਜਿਸ ਤੇ ਬਿਨਾ ਤੇ ਸਾਈਬਰ ਸੈੱਲ ਨੇ ਕੇਸ ਰਜਿਸਟਰ ਕਰਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਦੋਸ਼ੀਆਂ ਨੇ ਸਟੇਟ ਦੀ ਟ੍ਰਾਂਸਫਰ ਮਸ਼ੀਨਰੀ ਦਾ ਮਿਸਯੂ ਦਿਖਾਣ ਲਈ ਜਿਹੜਾ ਫਲਾਈ ਡੇਟਾ ਸ਼ੇਅਰ ਕੀਤਾ ਹੈ ਉਹ ਟੋਟਲੀ ਫੌਜਦਾ ਐਂਡ ਫੇਕ ਹੈ। ਇਹ ਫੇਕ ਐਂਡ ਫੌਜ ਫਲਾਈ ਡੇਟਾ ਜਾਣਬੁੱਝ ਕੇ ਸਟੇਟ ਐਂਡ ਕਨਸਟੀਟਿਊਸ਼ਨਲ ਬਾਡੀਜ਼ ਨੂੰ ਟਾਰਗੇਟ ਕਰਨ ਲਈ ਸ਼ੇਅਰ ਕੀਤਾ ਗਿਆ। ਕਿ ਇਸ ਦੀ ਫਰਦਰ ਤਫਤੀਸ਼ ਜਾਰੀ ਹੈ ਐਂਡ ਜਿਹੜੀ ਜਿਹੜੀ ਪ੍ਰੋਫਾਈਲਸ ਨੇ ਇਹ ਫੇਕ ਐਂਡ ਫਾਲਸ ਡਾਟਾ ਸ਼ੇਅਰ ਕੀਤਾ ਹੈ ਉਹਨਾਂ ਸਾਰਿਆਂ ਦੀ ਡੀਟੇਲਸ ਲਈਆਂ ਜਾ ਰਹੀਆਂ ਹਨ ਇਸ ਦੇ ਨਾਲ ਨਾਲ ਅਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡੀਟੇਲ ਸ਼ੇਅਰ ਕਰਨ ਤੋਂ ਪਹਿਲਾਂ ਕਾਈਂਡਲੀ ਉਹਨੂੰ ਚੈੱਕ ਐਂਡ ਵੈਰੀਫਾਈ ਜ਼ਰੂਰ ਕਰਨ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਰੂਮਰ ਜਾਂ ਫਾਲਸ ਇਨਫੋਰਮੇਸ਼ਨ ਪਬਲਿਕ ਡੋਮੇਨ 'ਚ ਸ਼ੇਅਰ ਨਾ ਕੀਤੀ ਜਾਵੇ। ਥੈਂਕ ਯੂ। ਜੈ ਹਿੰਦ।